ਤੁਮੇ ਮੈਂ ਕਰ ਕੋ ਨਹੀਂ ਨਾਨਕ ਦਾਸ ਸਰਬਾ ਕੁਰਬਾਨੀ ਤੁਮੇ ਗੱਤ ਮੈਂ ਕਰ ਕੋ ਨਹੀਂ ਨਾਨਕ ਦਾਸ ਸਰਬਾ ਕੁਰਬਾਨੀ ਸ੍ਰੀ ਵਾਇ ਗੁਰੂ ਜੀ ਮਿਹਰવાન ਸਹਿਬ ਮਿਹਰવાન ਸਹਿਬ ਮੇਰਾ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਤੱਤੇ ਸ੍ਰੀ ਭਗਵਤੀ ਜੀ ਸਹਾਇ ॥ ਗਵਾ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਮੀ ਜਦੋਂ ਭਗਵਤੀ ਸੁਮਤੈ ਗੁਰੂ ਨਾਨਕ ਲਾਇ ਧਿਆਇ ਮੇਰੰਗਦ ਗੁਰ ਤੇ ਅਮਰਦਾਸ RAMਦਾਸ ਸਹਾਇ ॥ ਅਰਜਨ ਹਰਿ ਦੇ ਬਦਨੋ ਸਿਧਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਇਐ ਜਿਸ ਦੇਠੇ ਸਭ ਦੁਖ ਜਾਈ ਤੇਗ ਬਹਾਦਰ ਸੁਮਰੀਆ ਘਰ ਨਉ ਨਿਜ ਆਵੇ ਧਾਇ ਸਭ ਥਾਈ ਹੋਏ ਸਹਾਇ ॥ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਲਗੀ ਧਰ ਸੱਚੇ ਪਾਤਸ਼ਾਹ ਜੀ ਸਭ ਥਾਈ ਹਨ ਸਹਾਇ ਸਤ ਸ੍ਰੀ ਅਕਾਲ ਪੁਰਖ ਜੀ ਦਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਬੋਲ ਮਾਨ ਜੀ ਸ੍ਰੀ ਵਾਹਿਗੁਰੂ ਸਾਈ ਅੰਦੇ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜਾਗਦੀ ਜੋਤ ਹਾਜ਼ਰਾ ਹਜੂਰ ਜਹਰਾ ਜਹੂਰ ਕਰ ਦੋ ਤੇ ਹਲਤ ਪਾਸ ਤੇ ਰੱਖਿਆ ਕਿ ਲੋਕ ਪਰ ਲੋਕ ਕੇ ਸਹਾਇਕ ਹਾਜ਼ਰ ਹਾਜ਼ਰ ਦਸਾਂ ਪਰਸ਼ਾਈਆਂ ਦੇ ਸੂਰਤਨਾ ਦੇ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ ਜੀ ਦਸ ਪਰਸ਼ਾਈਆਂ ਚਾਰ ਸਹਿਬਜਾਤ ਦੇ ਪੰਜ ਪਿਆਰੇ 40 ਹਜ਼ਰ ਸ ਨੂੰ ਸੰਤਾਂ ਸ ਨੂੰ ਭਗਤਾਂ ਸ ਨੂੰ ਸੁਚਾਰਿਆਂ ਪਿਆਰਿਆਂ ਸੇ ਤੁਹਾਨਾ ਸਮੂਹ ਸਤਿ ਸੰਤਾ ਜੀ ਕੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ ਜੀ ਸਮੂਹ ਗੁਰਪਰਤਾਂ ਸਮੂਹ ਗੁਰਦੁਆਰਿਆਂ ਝੱਲਿਆਂ ਦੁੰਗਿਆਂ ਨਿਸ਼ਾਨਾਂ ਜੀ ਦਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ ਜੀ ਇਹ ਅ타 ਪਖੰਤਰ ਜਾਮੀ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸੂਤ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਹਜ਼ੂਰ ਬੇਨਤੀ ਹੈ ਦੀਨੇ ਤਾਪ ਨਿਰਾਨ ਮਹਾਰਾ ਦੁਖ ਹੰਤਾ ਸੁਖ ਰਾਸ ਤਾ ਕੋ ਬਿਧਨ ਨ ਕੋ ਉਲਗ ਜਾਨ ਕੀ ਪ੍ਰਭ ਯਾ ਤੇ ਅਰਦਾਸ ਤੁਧ ਆ ਗਏ ਅਰਦਾਸ ਹਮਾਰੀ ਜਿਉ ਪਿੰਡ ਸਾਧ ਤੇਰਾ ਕਹੋ ਨਾਨਕ ਸਭ ਤੇਰੀ ਉਜਾਈ ਕੋਈ ਨਾ ਜਾਣੇ ਮੇਰਾ ਬਰਵパス ਜਨ ਕੀ ਅਰਦਾਸ ਤੂੰ ਸੱਚਾ ਸਾਈਂ ਤੂੰ ਰਖਵਾਲਾ ਸਦਾ ਸਦਾ ਮਨ ਤੁਧ ਤੇ ਆਈ ਜਹ ਜਾਈਏ ਤहां ਸੁਹਿਨੇ ਕਰ ਕਿਰਪਾ ਪ੍ਰਭ ਮੇਲੇ ਕਰਸੋਤ ਵਸਿਆ ਬਾਹਰ ਸੁਖ ਪਾਇਆ ਤਹੋ ਨਾਨਕ ਗੁਰਮੁਖ ਪਰਦਾਇਆ ਕਰ ਬਾਹ ਤੇਰਾ ਪ੍ਰਭਾਸਾ ਤੁਮ ਜਾਣ ਕੇ ਰਹਿ ਸੰਗ ਕਰ ਕਿਰਪਾ ਪ੍ਰੀਤਮ ਪ੍ਰਭ ਆਪਨੇ ਨਾਮ ਜਪਉ ਅਰੰਧੇ ਮਨਵਾਚਨ ਸਾਰ ਏ ਅਗਾਹ ਪ੍ਰਥੰਤਰ ਜਾਮੀ ਸ੍ਰੀ ਗੁਰੂ ਨਾਨਕ ਦੇਵ ਅਮਰੰਤਾ ਸੁਖ ਸੱਜੇ ਪਾਛੈ ਆ ਜੀ ਦੇਚ ਆਪਣਾ ਦੇਚ ਅਰਦਾਸ ਦੇਤੀ ਹੈ ਤੰਤਨ ਬਾਬਾ ਅਨੰਦ ਸਿੰਘ ਜੀ ਤੰਤਨ ਬਾਬਾ ਇਸਰ ਸਿੰਘ ਜੀ ਤੰਤਨ ਬਾਬਾ ਬੰਮਨ ਸਿੰਘ ਜੀ ਮਹਾਰਾਜ ਦੇ ਸੰਗੀਤ ਰਿਵ ਨੂੰ ਆਇਆ ਸਤਿਗੁਰ ਸੱਚੇ ਪਾਤਸ਼ਾਹ ਜੀ ਤੰਤਨ ਬਾਬਾ ਅਨੰਦ ਸਿੰਘ ਜੀ ਮਹਾਰਾਜ ਆ ਜੀ ਦੇ ਤਪਸਥਾਨ ਨਗਰੋਟੇ ਗੋਪਾਲ ਪੁਰ ਅਨੰਦਪੁਰ ਦੇ ਦਰਸ਼ਨ ਕਰਨ ਵਾਸਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨਾਨਕ ਸਰ ਤੋਂ ਨਗਰੋਟੇ ਜਾਣ ਵਾਸਤੇ ਸਮਤਾਨੇ ਤਿਆਰੀ ਕੀਤੀ ਜੀ ਰਿਵ ਨੂੰ ਆਇਆ ਹਰ ਤਰ੍ਹਾਂ ਕਰਕੇ ਸਹਾਇਤਾ ਕਰਨੀ ਰੱਖਿਆ ਕਰਨੀ ਮਿਹਰਾ ਕਰਨੀ ਅਗਲੀ ਰਿਵ ਆਜਾ ਜੀ ਸਾਰੀ ਤਿਆਰੀ ਹੈ ਆਬ ਆ ਗਿਆ ਬਰਸ ਹਰ ਤਰ੍ਹਾਂ ਦੇ ਤਿੰਨੇ ਰੰਗ ਪਰਿਆ ਹੱਥ ਤੇ ਰੱਖਣਾ ਤੁਮਾ ਮਾਫ਼ ਕਰਨੀਆਂ ਜਿੱਥੇ ਵੀ ਜਾਣ ਆਪ ਜੀ ਦੇ ਚਰਨਾਂ ਦਾ ਉਹ ਤਾਸਰਾ ਗਰੀਬ ਨਰਾਜ ਜਹ ਜਾਈਏ ਤਾਂ ਸੁਹੇਲੇ ਕਰ ਕਿਰਪਾ ਪਰ ਮੇਲੇ ਦੇ ਮਹਾਂਵਾਕਾਂ ਅਨੁਸਾਰ ਹਰ ਥਾਂ ਤੇ ਸਹਾਇਤਾ ਰੱਖਿਆ ਕਰਨੀ ਗਰੀਬਾਂ ਨੂੰ ਮਾਫ਼ ਕਰਨੀਆਂ ਐਸ ਵੇਲੇ ਸਾਰੀ ਸੰਗਤ ਦੀ ਅਰਦਾਸ ਆਪ ਜੀ ਦੇ ਚਰਨ ਕਮਲਨਾ ਪਾਸ ਸਿੱਖ ਸੰਗਤ ਪੜ੍ਹਦੇ ਸੁਣਦੇ ਸਰਬਤ ਨਾਹਿ ਵੰਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਗੁਰੂ ਜੀ ਦਾ ਬਾਸਾ ਬਾਹਰ ਮਨ ਕੀਤੇ ਬੋਲੇ ਸੋਨ ਦਾ ਸਾਰ ਸ੍ਰੀ ਅਕਾਲ ਵਾਹਿਗੁਰੂ ਜੀ ਦਾ ਬਾਸਾ ਬਾਹਰ ਮਨ ਕੀਤੇ ਨਾਮ ਕੇ ਪ੍ਰਭਾਈ ਹਰਿ ਦੇ ਨਾਮ ਕੇ ਪ੍ਰਭਾਈ ਪੜ ਲਓ ਜੀ ਸਾਰੇ ਨਾਮ ਵਪਾਰੀ ਹਰ ਕੇ ਨਾਮ ਕੇ ਵਪਾਰੀ ਨਾਮ ਕੇ ਵਪਾਰੀ ਹਰ ਕੇ ਨਾਮ ਕੇ ਵਪਾਰੀ ਨਾਮ ਕੇ ਵਪਾਰੀ ਹਰ ਕੇ ਨਾਮ ਕੇ ਵਪਾਰੀ ਕਿਨਹੀ ਬਨ ਗਿਆ ਕਾਂਸੀ ਤਾਂਬਾ ਕਿਨਹੀ ਲੋਕ ਸੁਵਾਰੀ ਇਨਹੀ ਬਣਦੇ ਆ ਕਾਂਸੀ ਤਾਂਬਾ ਕਿਨਹੀ ਲੋਕ ਸੁਵਾਰੀ ਇਨਹੀ ਬਣਦੇ ਆ ਕਾਂਸੀ ਤਾਂਬਾ ਕਿਨਹੀ ਲੋਕ ਸੁਵਾਰੀ ਕਿਨਹੀ ਬਣਦੇ ਕਾਂਸੀ ਤਾਂਬਾ ਕਿਨਹੀ ਲੋਕ